ਮੁਰਦਾਬਾਦ! ਚੰਡੀਗੜ੍ਹ ਪ੍ਰਸ਼ਾਸਨ ਮੁਰਦਾਬਾਦ! ਚੰਡੀਗੜ੍ਹ ਪ੍ਰਸ਼ਾਸਨ ਮੁਰਦਾਬਾਦ! ਚੰਡੀਗੜ੍ਹ ਪ੍ਰਸ਼ਾਸਨ ਮੁਰਦਾਬਾਦ!
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ,
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ।
ਹਜ਼ਾਰ ਵੋਟ ਹੈ, ਅਸੀਂ ਇਹ ਕੰਮ ਹੋਣ ਨਹੀਂ ਦੇਣਾ। ਦੋ ਸਕੂਲ ਨੇ, ਦੱਸੋ ਬੱਚੇ ਬੁੜੀਆਂ ਚੱਕ ਕੇ ਫੜਾਉਂਗੀਆਂ ਉੱਪਰ ਜੰਗਲੇ ਤੇ? ਸਾਹਮਣੇ ਸਕੂਲ ਹੈ, ਤੁਹਾਨੂੰ ਦਿੰਦੇ ਹੀ ਹੈ ਜੀ। ਤੇ ਆਪਾਂ ਇਹ ਹੋਣਾ ਹੀ ਦੇਣਾ ਜੀ, ਪੰਜ ਹਜ਼ਾਰ ਵੋਟ ਹੈ।
ਰੋਡ ਬੰਦ ਕਰਕੇ ਅੱਗੇ ਰਸਤਾ ਕੱਟ ਮਾਰਿਆ ਜੀ ਇਹਨਾਂ ਨੇ, ਉਹ ਪਿੰਡਾਂ ਤੋਂ ਅੱਗੇ ਜਾ ਕੇ ਮਾਰਿਆ ਜੀ। ਇੱਧਰ ਜਿਹੜਾ ਉਹ ਪੁਲ ਤੋਂ ਬੈਕ ਸਾਈਡ ਮਾਰਿਆ ਵਾ ਜੀ। ਕੱਟ ਤਾਂ ਇੱਕੋ ਰਹਿ ਗਿਆ ਜੀ। ਇਹ ਇੱਥੇ ਲਾਈਟ ਲਗਾਉਣ ਨਾਲ ਸੋਲੂਸ਼ਨ ਹੋ ਸਕਦਾ, ਹੋਰ ਤਾਂ ਕੁਝ ਨਹੀਂ ਹੋ ਸਕਦਾ ਜੀ।
ਪਬਲਿਕ ਦੇ ਹਿੱਤਾਂ 'ਚ ਕੰਮ ਕਰੇ, ਨਾ ਕਿ ਕੋਈ ਧੱਕੇਸ਼ਾਹੀ ਕਰੇ। ਇਹ ਸਾਡੇ ਪਿੰਡਾਂ ਦਾ ਜੱਦੀ ਰਾ- ਰਾਸਤਾ ਹੈ ਔਰ ਇਹ ਰੋ- ਸਿੱਧਾ ਪੰਜਾਬ ਨੂੰ ਕਨੈਕਟ ਕਰਦਾ, ਰੋਪੜ ਤੱਕ ਰੋਡ ਇਹ ਕਨੈਕਟ ਕਰਦਾ ਹੈ। ਤਾਂ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਐਡਮਿਸ
ਇਸ ਵੇਲੇ ਮੌਜੂਦ ਹੈ ਜੀ ਚੰਡੀਗੜ੍ਹ ਦੇ ਖੁੱਡਾ ਲਾਹੌਰ ਵਿੱਚ, ਜਿੱਥੇ ਕਿ ਅੱਜ ਲੋਕਾਂ ਦੇ ਵੱਲੋਂ ਇੱਕ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕਿਸ ਨੂੰ ਲੈ ਕੇ? ਜੋ ਇਹ ਰਾਸਤਾ ਹੈ, ਇਹ ਰਾਸਤਾ ਪਹਿਲਾਂ ਪਿੰਡਾਂ ਦੇ ਵਿੱਚ ਪੁਰਾਣਾ ਰਾਸਤਾ ਹੈ, ਜਿਹਨੂੰ ਲੈ ਕੇ ਅੱਜ ਪ੍ਰਸ਼ਾਸਨ ਦੇ ਵੱਲੋਂ ਇਹ ਬੰਦ ਕੀਤਾ ਹੋਇਆ ਸੀ, ਜਿਹਨੂੰ ਲੈ ਕੇ ਲੋਕਾਂ ਦੇ ਵੱਲੋਂ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ, ਕਿਉਂਕਿ ਇਸ ਰਾਸਤੇ ਨੂੰ ਬੰਦ ਕਰਨ ਤੋਂ ਬਾਅਦ ਜੋ ਬੜੀ ਦਿੱਕਤ ਆਣੀ ਹੈ ਲੋਕਾਂ ਨੂੰ। ਸਾਹਮਣੇ ਸਕੂਲ ਹੈ, ਸਕੂਲ ਦੇ ਵਿੱਚ ਵੀ ਜੇ ਬੱਚਿਆਂ ਨੂੰ ਆਉਣ ਜਾਣ ਦੇ ਵਿੱਚ ਬਹੁਤ ਵੱਡੀ ਦਿੱਕਤ ਆਣੀ ਹੈ ਤੇ ਹੋਰ ਕਈ ਜਿਹੜੀ ਦਿੱਕਤਾਂ ਦਾ ਸਾਹਮਣਾ ਲੋਕਾਂ ਨੂੰ ਪ- ਕਰਨਾ ਪੈਣਾ ਹੈ, ਜਿਹਨੂੰ ਲੈ ਕੇ ਲੋਕਾਂ ਦੇ ਵੱਲੋਂ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਕੀ ਕਹਿਣਾ ਹੈ ਲੋਕਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਮ ਮਨਪ੍ਰੀਤ ਸਿੰਘ ਚਹਿਲ ਹੈ, ਮੈਂ ਇਸ ਪਿੰਡ ਦਾ ਜੱਦੀ ਨਿਵਾਸੀ ਹਾਂ। ਇੱਥੇ ਹੀ ਮੇਰੇ ਫਾਦਰ ਸਾਹਿਬ, ਗ੍ਰੈਂਡਫਾਦਰ, ਸਾਰੀ ਪੁਸ਼ਤਾਂ ਇੱਥੇ ਹੀ ਪੈਦਾ ਹੋਈਆਂ।
ਅੱਛਾ, ਜਿਹੜਾ ਰਾਸਤਾ ਇੱਕ ਵਿਚਕਾਰ ਵਾਲਾ ਪ੍ਰਸ਼ਾਸਨ ਨੇ ਤਿਆਰੀ ਕੀਤੀ ਹੈ ਬੰਦ ਕਰਨ ਦੀ, ਤਾਂ ਤੁਸੀਂ ਇਕੱਠੇ ਹੋਏ ਹੋ, ਕੀ ਕੀ ਮ- ਤੁਹਾਡਾ ਲੱਗਦਾ ਕਿ ਰਾਸਤਾ ਬੰਦ ਹੋਣ ਨਾਲ ਕੀ ਪ੍ਰੋਬਲਮ ਆਏਗੀ?
ਦੇਖੋ ਜੀ, ਪ੍ਰੋਬਲਮਾਂ ਬਹੁਤ ਹੈ। ਸਾਡੇ ਦੋ ਪਿੰਡਾਂ ਦੀ ਹੀ ਅਗਰ ਐਵਰੇਜ ਲਾਈ ਜਾਏ ਤਾਂ ਦਸ ਹਜ਼ਾਰ ਪੋਪੂਲੇਸ਼ਨ ਇੱਧਰ ਹੈ ਤੇ ਉੱਧਰ ਕਲੋਨੀਆਂ ਹੈ, ਠੀਕ ਹੈ ਜੀ। ਇਹਨਾਂ ਨੇ ਜਾਣਾ ਤਾਂ ਅੱਗੇ ਨਿਆਂ ਗਾਂਵ ਤੇ ਪੁਲ ਤੇ ਬਹੁਤ ਡੇਂਜਰ ਮੋੜ ਆ, ਉੱਥੋਂ ਘੁੰਮ ਕੇ ਆਉਣਾ ਹੈ, ਠੀਕ ਹੈ, ਫਿਰ ਇੱਧਰੋਂ ਆਉਣਾ ਹੈ। ਤੇ ਮੈਂ ਚਾਹੁੰਦਾ ਐਡਮਿਨਿਸਟ੍ਰੇਸ਼ਨ ਨੂੰ ਕਹਿਣਾ ਚਾਹੁੰਦਾ, ਮੇਰੀ ਇੱਕ ਸਲਾਹ ਹੈ ਜੀ, ਉਹ ਇੱਥੇ ਜਾਂ ਤਾਂ ਪੁਲਿਸ ਵਾਲੇ ਲਾ ਦੇਣ, ਠੀਕ ਹੈ ਜੀ, ਜਾਂ ਫਿਰ ਲਾਈਟਿੰਗ ਲਵਾ ਦੇਣ, ਕਿਉਂਕਿ ਇੱਥੇ ਸਕੂਲ ਵੀ ਹੈ ਸਾਹਮਣੇ, ਤੁਸੀਂ ਦੇਖ ਸਕਦੇ ਹੋ, ਦੋ ਸਕੂਲ ਹੈ। ਅਸੀਂ ਇਹ ਚਾਹੁੰਦੇ ਕਿ ਐਡਮਿਨਿਸਟ੍ਰੇਸ਼ਨ ਸਾਡੇ ਨਾਲ ਸਲਾਹ ਕਰਕੇ ਸਾਡਾ ਮਸ਼ਵਰਾ ਜੋ ਵੀ ਹੈ ਉਸ ਨੂੰ ਐਕਸੈਪਟ ਕਰੇ ਤੇ ਪਬਲਿਕ ਹਿੱਤ 'ਚ ਕੰਮ ਕਰੇ ਬਸ।
ਪਬਲਿਕ ਪੂਰੀ ਇਸ ਤੇ ਨਾਰਾਜ਼ ਹੈ ਰਾਸਤਾ ਬੰਦ ਕਰਨ ਨਾਲ ਜਾਂ ਕੁਝ ਕੁ ਲੋਕ?
ਨਹੀਂ ਨਹੀਂ, ਬਹੁਤ ਸਾਰੇ ਨਾਰਾਜ਼ ਆ, ਸਾਰੇ ਪਿੰਡ ਹੀ ਨਾਰਾਜ਼ ਆ। ਸਾਡੇ ਲਈ ਤਾਂ ਡੇਲੀ ਰੂਟੀਨ 'ਚ ਅਸੀਂ ਮਾਰਕੀਟ ਜਾਣਾ ਹੈ, ਸਾਡੇ ਲਈ ਤਾਂ ਦਿੱਕਤ ਹੋ ਜਾਏਗੀ।
ਪਰ ਇਹ ਕਹਿੰਦੇ ਕਿ ਐਕਸੀਡੈਂਟ ਵਾਲਾ ਖਤਰਾ ਬਣਦਾ ਇਸ ਜਗ੍ਹਾ ਉੱਤੇ ਰੋਜ਼ਾਨਾ, ਤਾਰ ਕੇ ਬੰਦ ਕਰਨਾ ਪੈ ਰਿਹਾ ਪ੍ਰਸ਼ਾਸਨ।
ਮੈਂ ਸਮਝ ਗਿਆ ਜੀ, ਐਡਮਿਨਿਸਟ੍ਰੇਸ਼ਨ ਕਹਿ ਰਿਹਾ ਹੈ। ਚੰਡੀਗੜ੍ਹ 'ਚ ਕਿੱਥੇ ਐਕਸੀਡੈਂਟ ਨਹੀਂ ਹੁੰਦਾ ਜੀ?
ਅੱਠ ਵਾਲੀ ਲਾਈਟਾਂ ਤੇ ਚਲੇ ਜਾਓ, ਟ੍ਰਿਬਿਊਨ ਚੌਂਕ ਤੇ ਚਲੋ, ਹਰ ਜਗ੍ਹਾ ਐਕਸੀਡੈਂਟ ਹੁੰਦਾ ਹੈ, ਤਾਂ ਫਿਰ ਉੱਥੇ ਕਿਆ ਪੁਲਿਸ ਵਾਲੇ ਨਹੀਂ ਖੜਦੇ ਜੀ? ਮੈਂ ਚਾਹੁੰਦਾ ਕਿ ਐਡਮਿਨਿਸਟ੍ਰੇਸ਼ਨ ਆਪਣੀ ਡਿਊਟੀ ਨਿਭਾਏ, ਪਬਲਿਕ ਦੇ ਹਿੱਤਾਂ 'ਚ ਕੰਮ ਕਰੇ, ਨਾ ਕਿ ਕੋਈ ਧੱਕੇਸ਼ਾਹੀ ਕਰੇ। ਇਹ ਸਾਡੇ ਪਿੰਡਾਂ ਦਾ ਜੱਦੀ ਰਾ- ਰਾਸਤਾ ਹੈ ਔਰ ਇਹ ਰੋ- ਸਿੱਧਾ ਪੰਜਾਬ ਨੂੰ ਕਨੈਕਟ ਕਰਦਾ, ਰੋਪੜ ਤੱਕ ਰੋਡ ਇਹ ਕਨੈਕਟ ਕਰਦਾ ਹੈ। ਤਾਂ ਸਰਕਾਰ ਨੂੰ ਇਹ ਸੋਚਣਾ ਚਾਹੀਦਾ, ਐਡਮਿਨਿਸਟ੍ਰੇਸ਼ਨ ਨੂੰ। ਮੇਰੀ ਇਹੀ ਸਲਾਹ ਹੈ, ਸਾਡਾ ਕੋਈ ਉਹ ਨਹੀਂ ਹੈ। ਪ੍ਰੋਟੈਸਟ ਵੀ ਅਸੀਂ ਤਦ ਕਰਨਾ ਹੈ ਜਦੋਂ ਸਾਡੀ ਸੁਣਵਾਈ ਨਹੀਂ ਹੋਏਗੀ। ਅਗਰ ਸਰ ਪ੍ਰਸ਼ਾਸਨ ਸਾਡੇ ਨਾਲ ਬੈਠ ਕੇ ਪਿੰਡਾਂ ਵਾਲਿਆਂ ਨਾਲ ਜਾਂ ਕੌਂਸਲਰ ਸਾਹਿਬ ਨਾਲ ਸਲਾਹ ਮਸ਼ਵਰਾ ਕਰਕੇ ਇਸ ਦਾ ਕੋਈ ਸੋਲੂਸ਼ਨ ਕੱਢਦੇ ਆ, ਲਾਈਟਿੰਗ ਲਵਾ ਦਿਓ, ਕੋਈ ਦਿੱਕਤ ਨਹੀਂ ਆ, ਫਿਰ ਫਲਾਈਓਵਰ ਦਾ ਪ੍ਰੋਜੈਕਟ ਪਾਸ ਕਰਾ ਦਿਓ, ਉਸ ਲਈ ਸਾਨੂੰ ਜ਼ਿਆਦਾ ਸਕੂਨ ਹੈ ਜੀ।
ਠੀਕ।
ਸਾਡੇ ਤੇ ਇਹੀ ਹੈ।
ਕੀ ਨਾਮ ਹੈ ਜੀ ਆਪਣਾ?
ਹਰਵੰਸ ਸਿੰਘ ਹੈ ਜੀ।
ਅੱਛਾ, ਜਿਹੜਾ ਇਹ ਪ- ਪਿੰਡ ਦੇ ਵਿਚਕਾਰ ਵਾਲਾ ਰਸਤਾ ਬੰਦ ਕਰਨ ਦਾ ਪ੍ਰਸ਼ਾਸਨ ਨੇ ਤਿਆਰੀ ਕੀਤੀ ਹੈ, ਤੁਹਾਡੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਕਿਵੇਂ ਦੇਖਦੇ ਰਸਤੇ ਨਾਲ ਕਿੰਨੀ ਕੁ ਮੁਸ਼ਕਲ ਹੋਈ ਬੰਦ ਹੋਣ ਨਾਲ?
ਨਹੀਂ, ਬਹੁਤ ਮੁਸ਼ਕਲ ਹੋ ਜਾਣੀ ਜੀ ਇੱਥੇ ਦਾ। ਇਹ ਤਕਰੀਬਨ ਤਕਰੀਬਨ ਇਹ ਇਕੱਲਾ ਹੀ ਰਸਤਾ ਜੀ ਖੁੱਡੇ ਲਾਹੌਰ ਨੂੰ ਜੋੜਨ ਵਾਲਾ, ਬਾਕੀ ਤਾਂ ਰਸਤਾ ਹੀ ਨਹੀਂ ਹੈ ਜੀ ਕਿਧਰੇ। ਉਹ ਵੀ ਜਿਹੜਾ ਅੱਗੇ ਰਸਤਾ ਕੱਟ ਮਾਰਿਆ ਜੀ ਇਹਨਾਂ ਨੇ, ਉਹ ਪਿੰਡਾਂ ਤੋਂ ਅੱਗੇ ਜਾ ਕੇ ਮਾਰਿਆ ਜੀ। ਇੱਧਰ ਜਿਹੜਾ ਉਹ ਪੁਲ ਤੋਂ ਬੈਕ ਸਾਈਡ ਮਾਰਿਆ ਵਾ ਜੀ। ਕੱਟ ਤਾਂ ਇੱਕੋ ਰਹਿ ਗਿਆ ਜੀ ਇਹ। ਇੱਥੇ ਲਾਈਟ ਲਗਾਉਣ ਨਾਲੇ ਸੋਲੂਸ਼ਨ ਹੋ ਸਕਦਾ, ਹੋਰ ਤਾਂ ਕੁਝ ਨਹੀਂ ਹੋ ਸਕਦਾ ਜੀ।
ਲਾਈਟਾਂ ਨਾਲ ਲਾ- ਅੱਛਾ, ਬਾਕੀ ਰਸਤਾ ਬੰਦ ਕਰਨਾ ਨਹੀਂ?
ਲਾਈਟਾਂ ਜ਼ਰੂਰੀ ਹੈ ਜੀ ਇੱਥੇ। ਨਾ ਨਾ, ਬੰਦ ਨਹੀਂ ਕਰਨਾ।
ਜਦੋਂ ਡਬਲ ਰੋਡ ਬਣਿਆ, ਉਸ ਸਮੇਂ ਤਾਂ ਨਹੀਂ ਬੰਦ ਕੀਤਾ ਸੀ?
ਨਹੀਂ ਜੀ ਨਹੀਂ, ਇਸ ਪਹਿਲੇ
ਅੱਛਾ, ਕੀ ਹੈ ਅਗਲਾ ਕਦਮ ਕੀ ਹੈ ਅਗਰ ਨਹੀਂ ਸੁਣਵਾਈ ਹੁੰਦੀ?
ਅਸੀਂ ਤਾਂ ਰੋਡ ਤੇ ਆਉਂਗੇ ਜੀ ਪਿੰਡਾਂ ਵਾਲੇ ਜੀ, ਫਿਰ ਰੋਡ ਤਾਂ ਖੁੱਲ੍ਹਾ ਹੋਣਾ ਹੀ ਹੈ ਜੀ ਇਹ।
ਪੰਜ ਹਜ਼ਾਰ ਵੋਟ ਹੈ।
ਹਾਂ।
ਅਸੀਂ ਇਹ ਕੰਮ ਹੋਣ ਨਹੀਂ ਦੇਣਾ। ਦੋ ਸਕੂਲ ਨੇ, ਦੱਸੋ ਬੱਚੇ ਬੁੜੀਆਂ ਚੱਕ ਕੇ ਫੜਾਉਂਗੀਆਂ ਉੱਪਰ ਜੰਗਲੇ ਤੇ? ਸਾਹਮਣੇ ਸਕੂਲ ਹੈ, ਤੁਹਾਨੂੰ ਦਿੰਦੇ ਹੀ ਹੈ ਜੀ। ਤੇ ਆਪਾਂ ਇਹ ਹੋਣਾ ਹੀ ਦੇਣਾ ਜੀ। ਪੰਜ ਹਜ਼ਾਰ ਵੋਟ ਹੈ।
ਰੋਡ ਬੰਦ ਕਰਨਾ।
ਕੱਲ ਨੂੰ ਜੇ ਆਏ।